ਜਦੋਂ ਵੀ ਮੈਂ ਪੁਰਾਣੇ ਲੀਡਰਾਂ ਦੀ, ਵਰਕਰਾਂ ਦੀ ਗੱਲ ਕਰਨੀ, ਇਹਨਾਂ ਨੇ ਟਿੱਚਰ ਕਰਨੀ, ਮਖੌਲ ਕਰਨਾ, ਇਹ 1992 ਮਾਡਲ ਆ, ਇਹਨਾਂ ਤੋਂ ਬਗੈਰ ਸੋਚਦਾ ਹੀ ਨਹੀਂ ਬਿੱਟੂ। 1992 ਮਾਡਲ ਕੀ? ਜਿਨ੍ਹਾਂ ਨੇ 10-12 ਸਾਲ ਅੱਤਵਾਦ, ਟੈਰਰਿਜ਼ਮ ਵੇਲੇ ਗੋਲੀਆਂ ਖਾਧੀਆਂ ਆਪਣੇ ਸਰੀਰਾਂ ਤੇ, ਚਾਹੇ ਉਹ ਹਿੰਦੂ, ਸਿੱਖ, ਮੁਸਲਿਮ, ਈਸਾਈ, ਸਾਰੇ ਲੀਡਰ ਜਿਹੜੇ ਉਹਦੇ ਵਿੱਚ ਬੀਜੇਪੀ, ਕਾਂਗਰਸ ਸਭ ਇਕੱਠੀ ਸੀ ਉਸ ਵੇਲੇ ਉਸ ਲੜਾਈ ਦੇ ਵਿੱਚ ਟੈਰਰਿਜ਼ਮ ਦੇ। ਪਰ ਜਿਹੜੇ ਕਾਂਗਰਸ ਦੇ ਲੀਡਰ ਸੀ, ਮੈਂ ਅੱਜ ਚਾਹੇ ਦੋ ਚਾਰ ਦੇ ਨਾਂ ਵੀ ਲੈ ਦਿੰਦਾ, ਆਹੀ ਮਲਕੀਤ ਸਿੰਘ ਦਾਖਾ ਜੀ ਜਿਹੜੇ ਸਤਿਕਾਰਯੋਗ ਮੇਰੇ, ਇਹ ਕਹਿ ਕੇ ਵੀ 1992 ਮਾਡਲ ਨੇ ਕੱਢੋ, ਉਹਨਾਂ ਦੇ ਵਿੱਚ ਸਾਰੇ ਪੁਰਾਣੇ ਆ ਲਾਪਰਾਂ ਸਾਹਿਬ ਨੇ ਨਹੀਂ ਬਣਨ ਦਿੱਤਾ ਕੁਝ। ਪਿੰਡਾਂ 'ਚ ਇਸੇ ਤਰੀਕੇ ਨਾਲ ਸੀਨੀਅਰ ਲੀਡਰ ਨੇ। ਇਹ 1992 ਮਾਡਲ, ਇਹ ਚਾਹੇ ਡਾਵਰ ਸਾਹਿਬ ਨੇ, ਚਾਹੇ ਪਾਂਡੇ ਸਾਹਿਬ ਨੇ, ਇਹ ਸਾਰੇ ਬਹੁਤ ਸੀਨੀਅਰ ਲੀਡਰ ਸਤਿਕਾਰਯੋਗ ਨੇ। ਉਸ ਵੇਲੇ ਹੀ ਨਵੀਂ ਕਾਂਗਰਸ ਜਿਹੜੀ ਸ਼ੁਰੂ ਹੋਈ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਸੀ, ਡਾਵਰ ਸਾਹਿਬ, ਪਾਂਡੇ ਸਾਹਿਬ, ਇਹ ਸਾਰੇ ਸੀਨੀਅਰ ਲੀਡਰ, ਕਿਉਂ ਨਾ ਇਹਨਾਂ ਨੂੰ ਮੰਤਰੀ ਬਣਾਇਆ ਜੀ, ਕਿਉਂ ਨਾ ਇਹਨਾਂ ਨੂੰ ਬੜੇ ਬੜੇ ਅਹੁਦੇ ਦਿੱਤੇ ਸਭ ਨੂੰ? ਇਸ ਕਰਕੇ ਵੀ ਇਹ 1992 ਮਾਡਲ ਨੇ, ਇਹ ਸ਼ਹੀਦ ਪਰਿਵਾਰ ਨੇ, ਇਹਨਾਂ ਨੇ ਅੱਤਵਾਦ ਦੀ ਲੜਾਈ ਲੜੀ ਹੈ, ਸਭ ਨੂੰ ਪਰੇ ਲਾ ਕੇ ਰੱਖਿਆ ਖੂੰਜੇ 'ਚ। ਅੱਜ ਉਹੀ ਕਾਂਗਰਸ ਪਾਰਟੀ ਨਾਲ ਜਿਹੜੇ ਇਸ ਵੇਲੇ ਉਹ ਖੜੇ ਨੇ ਤੇ ਇਸ ਕਰਕੇ ਇਹ ਅੱਜ ਉਹ ਭੁਗਣੀ ਪੈ ਰਹੀ ਆ। ਮੈਂ ਖਾਸ ਤੌਰ ਤੇ ਲੀਡਰਾਂ ਨੂੰ ਨਹੀਂ, ਮੈਂ ਵਰਕਰਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਕਾਂਗਰਸ ਪਾਰਟੀ ਦੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਉਸ ਮੌਕੇ ਕਾਂਗਰਸ ਦੇ ਅੱਤਵਾਦ ਨਾਲ ਕਾਂਗਰਸ 'ਚ ਰਹਿ ਕੇ ਲੜਾਈ ਲੜਦੇ ਰਹੇ ਆ, ਇੱਕ ਮੈਨੂੰ ਦੱਸ ਦਿਓ, ਇੱਕ ਤੁਹਾਡੇ ਚੋਂ ਇੱਕ ਵੀ ਜੇ ਕਿਸੇ ਨੂੰ ਕੋਈ ਅਹੁਦਾ ਦਿੱਤਾ ਹੋਵੇ ਮੈਂਬਰ ਪਾਰਲੀਮੈਂਟ ਹੋਣ ਨਾਤੇ। ਜਦੋਂ ਮੈਂ ਗੱਲ ਕੀਤੀ, ਚਾਹੇ ਉਹ ਉਸ ਵੇਲੇ ਪਾਰਟੀ ਪ੍ਰੈਜ਼ੀਡੈਂਟ ਸੀ, ਚਾਹੇ ਉਸ ਵੇਲੇ ਕੋਈ ਹੋਰ ਬੜੇ ਬੜੇ ਜਨਰਲ ਸੈਕਟਰੀ, ਇੱਕ ਬਾਹਰੋਂ ਆਇਆ ਹੋਇਆ ਸੀ ਰਾਜਸਥਾਨ ਤੋਂ, ਉਹ ਵੀ ਮਖੌਲ ਉਡਾਉਂਦਾ ਸੀ। ਜਦੋਂ ਮੈਂ ਕਿਸੇ ਦੀ ਗੱਲ ਕਰਨੀ, ਉਹ ਟਿੱਚਰ ਕਰਦਾ ਸੀ 1992 ਵਾਲਿਆਂ ਦੀ। ਇਹਨਾਂ ਨੂੰ ਕਹਿੰਦਾ ਸੀ ਹੁਣ ਕੋਈ ਲੋੜ ਨਹੀਂ, ਉਸ ਵੇਲੇ ਬਣੇ ਸੀ, ਇਹਨਾਂ ਨੂੰ ਤਾਂ ਵੋਟਾਂ ਹੀ ਕੁਛ ਨਹੀਂ ਪਈਆਂ ਸੀ। ਇਹ ਤਾਂ ਜਿਹੜਾ ਉਸ ਵੇਲੇ ਵੋਟਾਂ ਤਾਂ ਬਹੁਤ ਪਰਸੈਂਟੇਜ ਘੱਟ ਪਈਆਂ ਸੀ, ਵੋਟ ਬਾਈਕਾਟ ਕੀਤਾ ਹੋਇਆ ਸੀ, ਇਸ ਕਰਕੇ ਇਹ ਤਾਂ ਉਦੋਂ ਬਣ ਗਏ, ਇਹਨਾਂ ਦਾ ਦਾਅ ਲੱਗ ਗਿਆ, ਤੁੱਕਾ ਲੱਗ ਗਿਆ। ਤੇ ਇਹ ਗੱਲਾਂ ਸੁਣਨੀਆਂ ਮੈਨੂੰ ਰੋਜ਼ ਪੈਂਦੀਆਂ ਸੀ। ਇਹ ਸਾਰੀ ਲੀਡਰਸ਼ਿਪ ਨੂੰ ਵੀ ਪਤਾ ਹੈ। ਅੱਜ ਉਹ ਲੀਡਰਾਂ ਨੂੰ ਮੌਕਾ ਏ ਇਹਨਾਂ ਨੂੰ ਸਬਕ ਸਿਖਾਉਣ ਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਉਹ ਸਾਰੇ ਹੀ ਕਾਂਗਰਸ ਪਾਰਟੀ ਦੇ, ਅੱਜ ਮੌਕਾ ਏ, ਇਹ ਜਿਹੜੀ ਤੁਸੀਂ ਲੜਾਈ ਲੜਦੇ ਰਹੇ ਹੋ ਉਸ ਦਾ ਅੱਜ ਇਹ ਨਾਂ ਵੀ ਲੈਂਦੇ ਨਹੀਂ ਅੱਜ। ਪਰ ਮੈਂ ਜੋ ਅਖਬਾਰਾਂ 'ਚ ਪਿਛਲੇ ਦਿਨਾਂ ਦਾ ਦੇਖ ਰਿਹਾ ਸੀ, ਵੀਡੀਓ 'ਚ ਸੁਣ ਰਿਹਾ ਸੀ, ਮੈਂ ਬੋਲਿਆ ਨਹੀਂ ਵੀ ਅੱਜ 1992 ਮਾਡਲ ਤੋਂ ਬਾਅਦ ਅੱਜ ਕੋਈ ਕਾਂਗਰਸ ਰਹੀ ਨਹੀਂ। ਅੱਜ ਕਾਂਗਰਸ ਉਹੀ ਸੀ ਤੇ ਹੁਣ ਤੁਹਾਨੂੰ ਦੱਸੇਗੀ ਉਹ ਕਾਂਗਰਸ ਪਾਰਟੀ ਇਸ ਇਲੈਕਸ਼ਨਾਂ 'ਚ ਜਿਹੜੇ ਉਹਨਾਂ ਨੂੰ ਟਿੱਚਰਾਂ ਕਰਦੇ ਸੀ, ਜਿਹੜੇ ਉਹਨਾਂ ਨੂੰ ਇਗਨੋਰ ਕਰਦੇ ਸੀ, ਪਿੰਡਾਂ 'ਚ ਜੇ ਕੋਈ ਕਾਂਗਰਸ ਨੂੰ ਬੰਨੀ ਬੈਠਾ, ਉਹੀ ਉਸ ਵੇਲੇ ਦੇ ਲੋਕ ਨੇ, ਜਗਰਾਉਂ ਤੋਂ ਲੈ ਕੇ ਸੈਂਟਰਲ ਹਲਕੇ ਤੱਕ ਸਭ ਉਹ ਪੁਰਾਣੇ ਲੋਕ ਨੇ। ਤੇ ਪਰ ਇਹ ਜਿਹੜੇ ਨਵੇਂ ਲੈ ਕੇ ਆਏ ਸੀ, ਜਿਨ੍ਹਾਂ ਨੂੰ ਇਹ ਸ਼ਿੰਗਾਰ ਕੇ ਨਵੀਂ ਕਾਂਗਰਸ, ਨਕਲੀ ਕਾਂਗਰਸ ਜਿਹੜੀ ਉਹ ਮੂਹਰੇ ਲੈ ਕੇ ਆਏ ਸੀ, ਅਸਲੀ ਕਾਂਗਰਸ ਜਿਹਨੇ ਖੂਨ ਨਾਲ ਸਿੰਜੀ ਸੀ ਪਾਰਟੀ, ਉਹਨਾਂ ਨੂੰ ਕਿਸੇ ਨੂੰ ਇਹਨਾਂ ਨੇ ਪੁੱਛਿਆ ਨਹੀਂ, ਕੋਈ ਅਹੁਦਾ ਨਹੀਂ ਦਿੱਤਾ। ਜਦੋਂ ਗੱਲ ਕਰਨੀ ਪੁੱਠੀ ਸੁਣਾਉਣੀ। ਤੇ ਅੱਜ ਤੁਸੀਂ ਇਹ ਜਿਹੜੇ ਨਵੇਂ ਨੇ, ਜਿਹੜੇ ਬਾਹਰੋਂ ਲਿਆਉਣ ਦੀ ਗੱਲ ਕਰ ਰਹੇ ਆ, ਚਾਹੇ ਉਰੇ ਵਾਲੇ ਕੋਈ, ਇਹ ਸਾਰਿਆਂ ਨੂੰ ਅੱਜ ਦੱਸੋ ਵੀ ਉਸ ਵੇਲੇ ਦੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦੀ ਕਾਂਗਰਸ ਕੀ ਸੀ ਤੇ ਅੱਜ ਦੀ ਕਾਂਗਰਸ ਕੀ ਅੰਤਰ ਆ। ਇਹ ਤੁਸੀਂ ਜਿਹੜੇ ਬਜ਼ੁਰਗੋ, ਉਸ ਵੇਲੇ ਦੇ ਪਰਿਵਾਰ ਨੇ ਜਿਹੜੇ ਅੱਜ ਉਹਨਾਂ ਦੇ ਨੌਜਵਾਨ ਬੱਚੇ ਨੇ, ਅੱਜ ਉਹਨਾਂ ਦੇ ਤਿੰਨ ਤਿੰਨ ਪੀੜ੍ਹੀਆਂ, ਉਹ ਸਾਰੇ ਪਰਿਵਾਰ ਨੇ ਜਿਹੜੇ, ਉਹ ਤੁਹਾਨੂੰ ਸਬਕ ਸਿਖਾਉਣ ਦਾ ਇਹ ਸਮਾਂ ਆ ਗਿਆ। ਤੁਸੀਂ ਸਾਨੂੰ ਬਹੁਤ ਦੁਖੀ ਕੀਤਾ, ਤੁਸੀਂ ਸਾਨੂੰ ਬਹੁਤ ਤੰਗ ਕੀਤਾ ਏ ਕਾਂਗਰਸ ਪਾਰਟੀ 'ਚ, ਜਿਹੜੇ ਅਸੀਂ ਸ਼ਹੀਦਾਂ ਦੇ ਪਰਿਵਾਰ ਸੀ, ਜਿਨ੍ਹਾਂ ਨੇ ਲੜਾਈ ਲੜੀ ਸੀ। ਇਹ ਹਜੇ ਤਾਂ ਮੈਂ ਅੱਜ ਹਜੇ ਮੈਂ ਬੋਲਿਆ ਨਹੀਂ, ਅੰਦਰ ਮੈਂ ਸਮਾਈ ਬੈਠਾ ਸਾਰਾ ਕੁਝ। ਪਰ ਜਦੋਂ ਹੁਣ ਤੁਸੀਂ ਆ ਰੋਜ਼ ਰੀਲਾਂ, ਵੀਡੀਓਆਂ, ਹੋਰ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਹੋ, ਤੁਸੀਂ ਮਜਬੂਰ ਕਰਦੇ ਹੋ ਬੋਲਣ ਲਈ। ਬੀਜੇਪੀ ਦਾ ਮੁਕਾਬਲਾ ਕਰੋਗੇ? ਬੀਜੇਪੀ ਜਿੱਦਣ ਮੈਂ ਜੁਆਇਨ ਕਰ ਲਈ ਪਾਰਟੀ, ਬੀਜੇਪੀ ਦਾ ਇੱਕ ਇੱਕ ਕਾਰੀਕਰਤਾ, ਇੱਕ ਇੱਕ ਲੀਡਰ ਉਹ ਸ਼ਹੀਦਾਂ ਦਾ, ਉਹ ਦੇਸ਼ ਪ੍ਰਤੀ ਪਿਆਰ ਦਾ ਉਹ ਮੁੱਲ ਪਾਉਂਦਾ ਏ। ਰੋਜ਼ ਇੰਨੇ ਇੰਨੇ ਫੁੱਲ ਗੁਲਾਬ ਦੇ, ਗੇਂਦੇ ਦੇ ਇੰਨੇ ਇੰਨੇ ਫੁੱਲ ਪਏ ਹੁੰਦੇ ਆ ਵੀ ਮੇਰੀ ਗੱਡੀ ਆ ਜਿਹੜੀ ਉਹ ਰੋਜ਼ ਦੀ ਭਰ ਜਾਂਦੀ ਆ, ਮੈਨੂੰ ਥੱਲੇ ਮੇਰਾ ਪੈਰ ਨਹੀਂ ਲੱਗਣ ਦਿੰਦੇ। ਇੰਨਾ ਬੀਜੇਪੀ ਨੇ ਮੈਨੂੰ ਪਿਆਰ ਦਿੱਤਾ, ਮੈਂ ਕਦੇ ਵੀ ਇਹ ਪਿਆਰ ਇਹਨਾਂ ਦਾ ਭੁੱਲ ਨਹੀਂ ਸਕਦਾ। ਤੁਸੀਂ ਤਾਂ ਐਵੇਂ ਜੈਲਸ ਕਰੀ ਜਾਂਦੇ ਸੀ, ਤੁਸੀਂ ਤਾਂ ਐਵੇਂ ਸੜੀ ਜਾਂਦੇ ਹੋ। ਜਿਹੜਾ ਕੋਈ ਮਾੜਾ ਮੋਟਾ ਇੱਥੇ ਇੱਕ ਡਿਸਪਲਿਨ ਪਾਰਟੀ ਆ, ਮੈਂ ਪਰਮਾਤਮਾ ਜਾਣਦਾ, ਮੇਰਾ ਦਿਲ ਜਾਣਦਾ ਵੀ ਮੈਨੂੰ ਕਿੰਨੀ ਤਸੱਲੀ, ਖੁਸ਼ੀ ਆ ਬੀਜੇਪੀ ਚ ਆ ਕੇ, ਦੇਸ਼ ਭਗਤਾਂ ਦੀ ਪਾਰਟੀ। ਧੰਨਵਾਦ।